ਸ਼ਰਾਬ ਦੇ ਠੇਕੇ 'ਚ ਉਸ ਵੇਲੇ ਹੜਕੰਪ ਮਚ ਗਿਆ ਜਦੋਂ ਜ਼ਹਿਰੀਲਾ ਸੱਪ ਸ਼ਰਾਬ ਦੇ ਠੇਕੇ ਦੇ ਵਿੱਚ ਦਾਖਲ ਹੋ ਗਿਆ। ਵੀਡੀਓ ਵੀ ਸਾਹਮਣੇ ਆਈ ਹੈ ਕਿ ਕਿੰਜ ਇਹ ਸੱਪ ਠੇਕੇ ਦੇ ਅੰਦਰ ਦਾਖਲ ਹੋ ਜਾਂਦਾ ਹੈ ਤੇ ਕਰਿੰਦਿਆਂ ਨੂੰ ਭਾਜੜਾਂ ਪੈ ਜਾਂਦੀਆਂ ਨੇ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਜੰਗਲੀ ਜੀਵ ਸੁਰੱਖਿਆ ਵਿਭਾਗ ਦੇ ਮੁਲਾਜ਼ਮਾਂ ਨੇ ਕੜੀ ਮੁਸ਼ੱਕਤ ਦੇ ਨਾਲ ਰੈਸਕਿਊ ਕੀਤਾ ਤੇ ਸੁਨਸਾਨ ਵਾਲੀ ਥਾਂ ਤੇ ਇਸ ਸੱਪ ਨੂੰ ਛੱਡਿਆ ਜਾਂਦਾ ਹੈ। ਠੇਕੇ ਦੇ ਕਰਿੰਦਿਆਂ ਦੇ ਵੱਲੋਂ ਦੱਸਿਆ ਗਿਆ ਕਿ ਉਹ ਠੇਕੇ ਦੇ ਉੱਤੇ ਕੰਮ ਕਰ ਰਹੇ ਸਨ ਤਾਂ ਉਹਨਾਂ ਨੇ ਠੇਕੇ ਦੇ ਅੰਦਰ ਸੱਪ ਨੂੰ ਵੜਦਾ ਦੇਖਿਆ, ਜਿਸ ਦੀ ਸੂਚਨਾ ਉਹਨਾਂ ਦੇ ਵੱਲੋਂ ਵਿਭਾਗ ਨੂੰ ਦਿੱਤੀ ਜਾਂਦੀ ਹੈ। ਉਧਰ ਮੌਕੇ ਤੇ ਮੁਲਾਜ਼ਮ ਪਹੁੰਚਦੇ ਨੇ ਤਾਂ ਸੱਪ ਦਾ ਰੈਸਕਿਊ ਕਰਕੇ ਸੁਨਸਾਨ ਵਾਲੀ ਥਾਂ ਤੇ ਭੇਜਿਆ ਗਿਆ, ਛੱਡਿਆ ਜਾਂਦਾ ਹੈ। ਸੋ ਵੀਡੀਓ ਤੁਸੀਂ ਦੇਖ ਸਕਦੇ ਹੋ। ਉਹਨਾਂ ਦੇ ਕਰਿੰਦਿਆਂ ਦੇ ਵੱਲੋਂ, ਠੇਕੇ ਦੇ ਕਰਿੰਦਿਆਂ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਨੇ ਠੇਕੇ ਦੇ ਉੱਤੇ ਹੀ ਸੌਣਾ ਸੀ, ਇਸ ਕਰਕੇ ਉਹਨਾਂ ਨੂੰ ਡਰ ਸਤਾ ਰਿਹਾ ਸੀ ਤਾਂ ਉਹਨਾਂ ਨੇ ਵਿਭਾਗ ਦੇ ਮੁਲਾਜ਼ਮਾਂ ਨੂੰ ਫੋਨ ਕੀਤਾ ਤਾਂ ਤੁਰੰਤ ਵਿਭਾਗ ਦੇ ਮੁਲਾਜ਼ਮ ਪਹੁੰਚਦੇ ਨੇ, ਜਿਸ ਨੂੰ ਦੇਖ ਕੇ ਜਿਹੜਾ ਸੱਪ ਜਦੋਂ ਵੜਦਾ ਹੈ ਤੇ ਹਰ ਇੱਕ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਕਰਿੰਦੇ ਕਾਫੀ ਡਰ ਚੁੱਕੇ ਸੀ ਤਾਂ ਇਸੇ ਕਰਕੇ ਜਿਹੜਾ ਵਿਭਾਗ ਦੇ ਸੰਬੰਧਿਤ ਅਧਿਕਾਰੀਆਂ ਨੂੰ ਫੋਨ ਕਰਕੇ ਸੱਦਿਆ ਜਾਂਦਾ ਹੈ ਤੇ ਇਸ ਸੱਪ ਦਾ ਰੈਸਕਿਊ ਕੀਤਾ ਗਿਆ। ਠੇਕੇ ਦੇ ਅੰਦਰੋਂ ਸੱਪ ਨੂੰ ਫੜ ਕੇ ਬੋਰੇ ਦੇ ਵਿੱਚ ਪਾ ਕੇ ਜਿਹੜਾ ਸੁਨਸਾਨ ਥਾਂ ਦੇ ਵਿੱਚ ਛੱਡਿਆ ਜਾਂਦਾ ਹੈ। ਸਾਰਾ ਵਾਕਿਆ ਬਿਆਨ ਕੀਤਾ ਗਿਆ ਇਹਨਾਂ ਕਰਿੰਦਿਆਂ ਦੇ ਵੱਲੋਂ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਜਿਹੜਾ ਉੱਥੇ ਘਟਨਾ ਵਾਪਰਦੀ ਹੈ। ਸੱਪ ਵੜਨ ਦੇ ਨਾਲ ਪੂਰੇ ਠੇਕੇ ਦੇ ਵਿੱਚ ਹੜਕੰਪ ਮਚ ਜਾਂਦਾ ਹੈ। ਮੌਕੇ ਦੀ ਵੀਡੀਓ ਤੁਹਾਨੂੰ ਦਿਖਾਉਂਦੇ ਆ ਕਿ ਕਿੰਜ ਇਸ ਸੱਪ ਦਾ ਜਿਹੜਾ ਆ ਮੁਲਾਜ਼ਮਾਂ ਦੇ ਵੱਲੋਂ ਰੈਸਕਿਊ ਕੀਤਾ ਗਿਆ ਹੈ।
ਸਾਡੇ ਠੇਕੇ ਅੰਦਰ ਸੱਪ ਆ ਗਿਆ ਸੀਗਾ। ਅਸੀਂ ਜੰਗਲਾਤ ਮਹਿਕਮੇ ਨੂੰ ਫੋਨ ਕੀਤਾ 8:05 ਮਿੰਟ ਤੇ, 8:10 ਮਿੰਟ ਤੇ ਸਾਡੇ ਕੋਲ ਜੰਗਲਾਤ ਮਹਿਕਮਾ ਆ ਗਿਆ। ਤਕਰੀਬਨ ਇਹਨਾਂ ਦਾ 1 ਘੰਟਾ ਕੁ ਲੱਗਾ ਸੱਪ ਨੂੰ ਫੜਨ ਵਾਸਤੇ ਤੇ ਇਹਨਾਂ ਨੇ ਸਾਡੀ ਮਦਦ ਕੀਤੀ। ਜਦੋਂ ਫੋਨ ਕੀਤਾ ਉਸੇ ਟਾਈਮ ਸਾਡੇ ਕੋਲ ਔਨ the spot ਸਾਡੇ ਕੋਲ ਇੱਥੇ ਪਹੁੰਚੇ ਨੇ। ਅਸੀਂ ਇਹਨਾਂ ਦਾ ਬਹੁਤ ਦਿਲੋਂ ਧੰਨਵਾਦੀ ਕਰਦੇ ਹਾਂ। ਬਹੁਤ ਬਹੁਤ ਸ਼ੁਕਰੀਆ ਇਹਨਾਂ ਦਾ। ਇਹਨਾਂ ਨੇ ਸਾਨੂੰ, ਅਸੀਂ ਰਾਤ ਨੂੰ ਅੰਦਰ ਸੌਣਾ ਸੀ ਠੇਕੇ ਦੇ, ਸਾਨੂੰ ਡਰ ਲੱਗਦਾ ਸੀਗਾ, ਅਸੀਂ ਇਸ ਕਰਕੇ ਇਹਨਾਂ ਨੂੰ ਰਾਤ ਨੂੰ ਫੋਨ ਕੀਤਾ, ਉਸੇ ਟਾਈਮ ਸਾਡੇ ਕੋਲ ਪਹੁੰਚੇ on the spot. Thank you.
One guard ਜੰਗਲੀ ਜੀਵ ਸੁਰੱਖਿਆ ਵਿਭਾਗ ਗੜ੍ਹਸ਼ੰਕਰ। ਸਾਨੂੰ 8 ਵਜੇ 8:05 ਤੇ ਠੇਕੇ ਤੋਂ ਸੂਚਨਾ ਪ੍ਰਾਪਤ ਹੋਈ ਕਿ ਸਾਡੇ ਇੱਕ ਠੇਕੇ ਦੇ ਵਿੱਚ ਸੱਪ ਵੜਿਆ ਆ। ਅਸੀਂ ਆਪਣੀ ਟੀਮ ਨੂੰ, ਰੈਸਕਿਊ ਟੀਮ ਨਾਲ ਲੈ ਕੇ ਤੁਰੰਤ ਉੱਥੇ ਮੌਕੇ ਤੇ ਪਹੁੰਚ ਗਏ। ਇੱਕ ਘੰਟਾ ਘੱਟੋ ਘੱਟ ਜੱਦੋ ਜਹਿਦ ਕਰਨ ਉਪਰੰਤ ਇਹਨਾਂ ਦੇ ਅੰਦਰ ਦਾ ਜੋ ਫਰਸ਼ ਸੀ ਉਹ ਵੀ ਪੱਟਿਆ ਗਿਆ। ਉਹਨੂੰ ਆਪਣੇ ਕਾਬੂ ਵਿੱਚ ਲੈ ਕੇ ਅਸੀਂ ਉਹਨੂੰ ਰਿਲੀਜ਼ ਕਰ ਦਿੱਤਾ ਹੈ। ਇਸ ਜਿਹੜਾ ਡਿਊਟੀ ਪ੍ਰਤੀ ਅਸੀਂ ਆਪਣੀ ਪੂਰੀ ਇਮਾਨਦਾਰੀ ਨਾਲ ਕੰਮ ਕੀਤਾ ਹੈ।
ਸਾਡੇ।
ਬਾਹਰ ਕਿਆ ਕਰਨਾ?
ਲਿਆ ਬਾਹਰ, ਲਿਆ ਭਾਜੀ।
ਬਾਹਰ ਨਾ ਭਰਾਵਾ।
ਲਿਆ।
ਬਾਹਰ ਨਹੀਂ ਬਣਾ।
ਬਾਹਰ ਲਿਆ।
ਚੱਲ ਇੱਥੇ ਤੇ ਲੈ ਆ। ਇਹ ਮੈਂ ਤਾਂ ਲਾ ਦੂੰਗਾ ਯਾਰ।
ਢਿੱਲਾ ਕਰਕੇ ਨਾ ਫਿਰ ਪਰੇ ਹੋ ਜਾਣਾ। ਕਰੋ ਪਹਿਲਾਂ ਢਿੱਲਾ, ਮੈਂ ਫੜਿਆ ਹੋਇਆ ਇੱਕ ਵਾਰੀ। ਖੋਲ ਦੋ ਭਾਜੀ।
ਯਾਰ ਇੱਥੇ ਦੇਖੀ ਮਾੜਾ, ਹੁਣ ਨਾਲ ਨੂੰ ਬਣਾ ਲਈ। ਇੱਥੇ ਦੇਖੀ ਯਾਰ।
ਅਜੇ ਜੇ ਪੈਰਾਂ ਪੂਰਾ ਜਿਹਨੂੰ ਆਇਆ ਪਰੇ ਹੋ ਜਾ, ਠੀਕ ਹੈ।
ਫਿਲਮ ਦੇਖ ਲੈ, ਬਣਾ ਲਈ।
ਫਿਲਮ ਤਾਂ ਬਣਾ ਰਹੀ ਹੈ।
ਹਾਂ, ਤੇ ਉੱਥੇ ਨਾਲ ਨੂੰ ਹੋ ਜਾ। ਆ ਦੇ, ਚੱਲ।
ਬਣਾ ਬਣਾ।
ਚੱਲ।
ਬਣਾ ਬਣਾ।
ਇਹ ਯਾਰ।
ਬਸ।
ਉਹ ਜਾਂਦਾ ਪਿਆ।
ਇੱਧਰ।